ਹਿੰਡਾ ਡੀਸੀ ਅਫਸਰ ਦਫ਼ਤਰ ਦੇ ਸਾਹਮਣੇ ਬਟ ਹਿੰਡਾ ਜ਼ਿਲ੍ਹਾ ਤੇ ਮਾਨਸਾ ਜ਼ਿਲ੍ਹਾ ਦੇ ਕੋਨੇ-ਕੋਨੇ ਤੋਂ ਆਏ ਸ਼ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਆਂ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੋੜਾ ਜੋਸ਼ ਦੇਖ ਕੇ ਤੁਹਾਡਾ ਕੱਠ ਦੇਖ ਕੇ ਮੇਰਾ ਸਿਰ ਝੁਕਦਾ ਹੈ ਵੱਡੇ ਬਾਦਲ ਸਾਹਿਬ ਨੂੰ ਮੈਨੂੰ ਵੀ ਇਸ ਸਾਰੀ ਸਮੂਚੀ ਕਾਲੀ ਲੀਡਰਸ਼ਿਪ ਨੂੰ ਅਕਾਲੀ ਵਰਕਰਾਂ ਤੇ ਮਾਣ ਹੈ ਆ ਆਪਣਾ ਘਰ ਹੈ ਜੋ ਹਾਲਾਤ ਬਣੇ ਆ ਮੈਂ ਉਹਨਾਂ ਬਾਰੇ ਪਹਿਲੇ ਜ਼ਿਕਰ ਕਰਨਾ ਚਾਹੂੰਗਾ ਆ ਲੈਂਡ ਗ੍ਰੈਬਿੰਗ ਸਕੀਮ ਕੀ ਹੈ ਕੇਜਰੀਵਾਲ ਨੇ ਆਪਣੇ ਪੰਜਾਬ ਦੇ ਅਫਸਰ ਦਿੱਲੀ ਬੁਲਾਏ ਉਹਨਾਂ ਨਾਲ ਪਲਾਨਿੰਗ ਕੀਤੀ ਗਈ ਕਿ ਮੈਨੂੰ 25 30 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਹੈ ਤੇ ਕੀ ਕੀਤਾ ਜਾਏ ਦਿੱਲੀ ਦੇ ਬਿਲਡਰ ਬੁਲਾਏ ਉਹਨਾਂ ਨੂੰ ਕਿਹਾ ਤੁਸੀਂ ਪੰਜਾਬ ਵਿੱਚ ਜਾਓ ਜਿਹੜੇ ਸ਼ਹਿਰ ਵਿੱਚੋਂ ਤੁਹਾਨੂੰ ਕਿੰਨੀ ਜ਼ਮੀਨ ਚਾਹੀਦੀ ਹੈ ਉਹ ਤੁਸੀਂ ਮੈਨੂੰ ਆਕੇ ਦੱਸਿਓ ਬਿਲਡਰਾਂ ਨਾਲ ਆਪਣੇ ਡੀਸੀ ਦੇ ਅਫਸਰ ਗਏ ਆਪਣੇ ਵੱਖ-ਵੱਖ ਸ਼ੇਰਾਂ ਦਾ ਉਹਨਾਂ ਨੇ ਦौरा ਕੀਤਾ ਜਿਵੇਂ ਥੋੜੇ ਪਠੰਡੇ ਉਹ ਬਿਲਡਰਾਂ ਨੇ ਕੋਈ ਸਾਢੇ 800 ਕਿੱਲਾ ਉਹਨਾਂ ਨੇ ਮਿਗਾ ਮਾਰੀ ਕਿ ਆਹ ਜ਼ਮੀਨ ਸਾਨੂੰ ਲੈ ਦਿਓ ਮਾਨਸਾ 'ਚ ਮੈਨੂੰ ਲੱਗਦਾ ਮੱਲਾਦਾ 212 ਕਿੱਲੇ ਆ ਲੁਧਿਆਣੇ 'ਚ ਕਿਉਂਕਿ ਜਿਆਦਾ ਮੋਟਾ ਪੈਸਾ ਬੰਦਾ ਸੀ 24000 ਕਿੱਲਾ ਲੁਧਿਆਣੇ ਚ ਲੈਣ ਲੱਗੇ ਆ ਤੇ ਬਾਕੀ 5000 ਕਿੱਲਾ ਅੰਮ੍ਰਿਤਸਰ ਤੇ ਸਾਰੇ ਸ਼ਹਿਰਾਂ ਚ ਫਿਰ ਬਿਲਡਰਾਂ ਨੇ ਤੇ ਕੇਜਰੀਵਾਲ ਨੇ ਮੀਟਿੰਗ ਕਰਕੇ ਨਕਸ਼ਾ ਬਣਾ ਲਿਆ ਕਿ ਆਹ ਜ਼ਮੀਨ ਸਾਨੂੰ ਦੇ ਦਿਓ ਤੇ ਫਿਰ ਉਹਨੇ ਕੀ ਸੋਚਿਆ ਕਿਵੇਂ ਦੇਵਾਂਗੇ ਤੇ ਬਿਲਡਰਾਂ ਨੇ ਕਿਹਾ ਕਿ ਅਸੀਂ ਜੇ ਤੁਸੀਂ ਸਸਤੀ ਜ਼ਮੀਨ ਦਿਓਗੇ ਤਾਂ ਹੀ ਅਸੀਂ ਤੁਹਾਨੂੰ ਮੋਢੇ ਕਫੇ ਦੇ ਸਕਾਂਗੇ ਫਿਰ ਇਹਨੇ ਇੱਕ ਸਕੀਮ ਲੱਗੀ ਕਿਉਂਕਿ ਜਦੋਂ ਬਾਦਲ ਸਾਹਿਬ ਆਪਣੀ ਜ਼ਮੀਨ ਆਪਾਂ ਕਿਸੇ ਕੰਮ ਵਾਸਤੇ ਲੈਂਦੇ ਸੀ ਭਾਵੇਂ ਕੁੱਦਾ ਯੂਨੀਵਰਸਿਟੀ ਬਣੀ ਭਾਵੇਂ ਆ ਥਰਮਲ ਪਲੈਂਟ ਬਣਿਆ ਕਿਸਾਨਾਂ ਨੂੰ ਬਣਾਉਂਦੇ ਸੀ ਜੋ ਮੂੰਹ ਤੋਂ ਕਰ ਦਿੰਦੇ ਸੀ ਆਪਣੇ ਨਾਲ ਦਿਨਾਂ ਨੂੰ ਉਹ ਤੋਂ ਵਾਧ ਦੇ ਦਿੰਦੇ ਸੀ ਦਿੰਦੇ ਸੀ ਕਿ ਨਹੀਂ ਬਾਪੂ ਬਾਦਲ 4 ਗੁਣਾ ਮੈਨ ਲੱਗਦਾ ਬਾਅਦ ਵਿੱਚ ਮੈਂ ਕਈ ਵਾਰ ਪਿੰਡਾਂ ਚ ਲਾਈ ਪਈ ਜਾਂਦੀ ਸੀ ਕਿ ਸਾਡੀ ਜ਼ਮੀਨ ਕਿਉਂ ਨਹੀਂ ਦਿੰਦੇ ਕਿਉਂਕਿ ਕੁਜੜਾ ਪੱਤਾ ਤੋਂ ਲੈ ਕੇ ਸਾਰਾ ਕੁਝ ਉਦੋਂ ਕਮੇਟੀ ਵਿੱਚ ਪਿੰਡ ਦਾ ਸਰਪੰਚ ਹੁੰਦਾ ਸੀ ਐਮਐਲਏ ਹੁੰਦਾ ਸੀ ਤੇ ਜੋ ਫੈਸਲਾ ਹੋ ਜਾਂਦਾ ਸੀ ਮੇਰੇ ਬਾਪੂ ਬਾਦਲ ਦੀ ਸੋਚ ਸੀ ਕਿ ਕਿਸਾਨ ਨੇ ਆਪਣਾ ਦਿਲ ਦਿੱਤਾ ਤੇ ਉਹਨੂੰ ਉਹਨੂੰ ਕਿਸੇ ਚੀਜ਼ ਦੀ ਇਹ ਨਹੀਂ ਹੋਣੀ ਚਾਹੀਦੀ ਕਿ ਮੈਂ ਆਪਣੀ ਜ਼ਮੀਨ ਛੱਡ ਰਿਆਂ ਤੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ ਮੈਨੂੰ ਯਾਦ ਆ ਜਿਹੜੇ ਆਪਣੇ ਕਿਸਾਨਾਂ ਨੇ ਆਪਾਂ ਜ਼ਮੀਨ ਭਾਵੇਂ ਥਰਮਲ ਪਲਾਂਟ ਵਾਸਤੇ ਭਾਵੇਂ ਯੂਨੀਵਰਸਿਟੀ ਵਾਸਤੇ ਦਿੱਤੀ ਜੇ ਉਹਨਾਂ ਨੇ 20 ਕਿੱਲੇ ਦਿੱਤੀ ਤੇ ਜਾ ਕੇ 50 60 ਕਿੱਲੇ ਬਣਾ ਲਏ ਅੱਗੇ ਜਾ ਕੇ ਕਿਉਂਕਿ ਨਾਲੇ ਮੋਟਰਾਂ ਸਾਰਾ ਕੁਝ ਹੀ ਤੇ ਇਹਨਾਂ ਨੂੰ ਤਾਂ ਪਤਾ ਨਹੀਂ ਆਹ ਤਾਂ ਦਿੱਲੀ ਵਾਲੇ ਆ ਕੇਜਰੀਵਾਲ ਨੂੰ ਕੀ ਪਤਾ ਹੈ ਝੋਂਡਾ ਕਿਵੇਂ ਵੀ ਚਲਾਈਦਾ ਨਰਮਾ ਕਿਵੇਂ ਹੁੰਦਾ ਇਹਨੂੰ ਤਾਂ ਪਤਾ ਨਹੀਂ ਆਦਾ ਇੱਥੇ ਲੁੱਟਣਾ ਹੈ ਪੰਜਾਬ ਵਿੱਚ ਆ ਭਗਵਾਨ ਤਮਨ ਨਹੀਂ ਆ ਮੁੱਖ ਮੰਤਰੀ ਕੇਜਰੀਵਾਲ ਹੈ ਮਹਾਲੀ ਵਿੱਚ ਮਾਰ ਖੇਡਦਾ ਦਫ਼ਤਰ ਤੇ ਆਪਣਾ ਘਰ ਬਣਾ ਲਿਆ ਹੁਣ ਮੁਹੱਲੀ ਰਹਿੰਦਾ ਹੈ ਅਸ ਸੋਡੀਆਂ ਜਿਹੜਾ ਇਹਨਾਂ ਦਾ ਉੱਥੋਂ ਕੱਢਿਆ ਜੇਲ੍ਹ ਚੋਂ ਆਇਆ ਹੈ ਉਹਨੂੰ ਚੀਫ ਮਨਿਸਟਰ ਦੀ ਨਾਲ ਦੀ ਕੋਠੀ ਦੇਤੀ ਹੈ ਚਾਰ ਮਹਿਕਮੇ ਸਸੋੜੀਏ ਕੋਲੇ ਹੈ ਤੇ ਚਾਰ ਮਹਿਕਮੇ ਜੇਨ ਕੋਲੇ ਹੈ ਤੇ ਮੁੱਖ ਮੰਤਰੀ ਬਣ ਗਿਆ ਕੇਜਰੀਵਾਲ ਪੰਜਾਬ ਦੇ ਅਫਸਰ ਭਗਵਾਨਤ ਮਾਨ ਕੋਲੇ ਨਹੀਂ ਜਾਂਦੇ ਮੀਟਿੰਗਾਂ ਪੰਜਾਬ ਪਵੰਛ ਕੇਜਰੀਵਾਲ ਕਰਦਾ ਹੈ ਜਿੱਥੇ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਮੈਂ ਵਾਪਸ ਉਸ ਗਲਤੀ ਹੁਣਾ ਇਹਨਾਂ ਨੇ ਕੀ ਸੋਚਿਆ ਕਿ ਕਿਵੇਂ ਦੇਵਾਂਗੇ ਜਿਹੜਾ ਐਕਟ ਬਾਦਲ ਸਾਹਿਬ ਦੇ ਟਾਈਮ ਸੀ ਉਹ ਸਾਹਬਨਾਂ ਦਾ ਕਰੋੜਾ ਰੁਪਈਆ ਦੇਣਾ ਪੈਣਾ ਹੈ ਇਹਨਾਂ ਨੇ ਇੱਕ ਨਵਾਂ ਫੈਸਲਾ ਕਰ ਲਿਆ ਜਿਹੜਾ 25 30 ਸਾਲ ਪਹਿਲੇ ਕੋਈ ਪੁਰਾਣਾ ਐਕਟ ਸੀ ਜੋ ਉਦੋਂ ਦਾ ਜ਼ਮੀਨਾ ਉਦੋਂ ਕੁਝ ਹੁੰਦਾ ਹੀ ਨਹੀਂ ਸੀ ਉਹ ਕੱਢ ਲਿਆ ਉਹ ਕਾਨੂੰਨ ਹੈ ਹੀ ਨਹੀਂ ਪਰ ਉਹਦਾ ਨਾਮ ਆ ਲਿਆ ਤੇ ਉਹਦੇ ਵਿੱਚ ਇੱਕ ਉਹਨਾਂ ਦਾ ਸੈਕਸ਼ਨ ਹੈ 56 سیکشن ਉਸ قانون ਵਿੱਚ ਕੀ گورنمنٹ ਜਿੱਦਾ مرضی لینڈ اکوائر ਕਰ ਸਕਦੀ ਹੈ ਕਿਸੇ مرضی ریٹ ਤੇ ਕਰ ਸਕਦੀ ਹੈ ਤੇ اکوائر ਕਰਨ ਦੇ ਬਾਅਦ ਕਿਸੇ مرضی ਨੂੰ ਦੇ ਸਕਦੀ ਹੈ ਅਫਸਰ ਡਰ ਗਏ ਕਿ ਅਸੀਂ ਆ ਕਿਵੇਂ ਕਰਾਂਗੇ ਕਿਉਂਕਿ ਉਹਨਾਂ ਨੂੰ ਤਾਂ ਪਤਾ ਹੈ 1.5 ਸਾਲ ਰਹਿ ਗਿਆ ਸਾਰੇ ਅੰਦਰ ਹੋਣਗੇ ਫਿਰ ਇਹਨਾਂ ਨੇ ਅਫਸਰਾਂ ਨੇ ਕਿਹਾ ਫਿਰ ਇਹਨਾਂ ਨੇ چیف ਜਿਹੜੀ ਜ਼ਮੀਨ ਐਕਵਾਇਰ ਹੁੰਦੀ ਐ ਉਸ ਕਮੇਟੀ ਦਾ ਚੇਅਰਮੈਨ ਮੁੱਖ ਮੰਤਰੀ ਹੁੰਦਾ ਤੇ ਵੱਖ-ਵੱਖ ਸਾਰੇ ਮਹਿਕਮਿਆਂ ਦੇ ਮੰਤਰੀ ਹੁੰਦੇ ਤੇ ਸੈਕਟਰੀ ਹੁੰਦੇ ਐ ਤੁਸੀਂ ਦੇਖੋ ਉਹਨਾਂ ਨੇ ਮੁੱਖ ਮੰਤਰੀ ਦਾ ਵੀ ਨਾਂ ਕੱਢਤਾ ਸੈਕਟਰੀਆਂ ਦਾ ਵੀ ਕੱਢਤਾ ਸਾਰੇ ਨਾਂ ਕੱਢਦੇ ਤੇ ਪੰਜ ਮੈਂਬਰ ਕਮੇਟੀ ਬਣਾਤੀ ਜਿਹੜੀ ਸਾਰੀ 40 ਹਜ਼ਾਰ ਏਕੜ ਕਵਾਇਰ ਕਰੂਗੀ ਉਹਦਾ ਚੇਅਰਮੈਨ ਲਾਤਾ ਚੀਫ ਸੈਕਟਰੀ ਕਿਉਂਕਿ ਚੀਫ ਸੈਕਟਰੀ ਬਣ ਨਹੀਂ ਸਕਦਾ ਅਸੀਂ ਚੀਫ ਸੈਕਟਰੀ ਉਹਨੂੰ ਲਾਲਚ ਦੇਤਾ ਯਾਰ ਤੂੰ ਨਾ ਰਿਟਾਇਰ ਹੋਣਾ ਲੈ ਤੈਨੂੰ ਚੀਫ ਸੈਕਟਰੀ ਬਣਾ ਦਿੰਨੇ ਆ ਉਹ ਚੀਫ ਸੈਕਟਰੀ ਸਾਹਿਬ ਡੇਢ ਸਾਲ ਬਾਅਦ ਕਿਹੜੀ ਜੇਲ੍ਹ ਜਾਓਗੇ ਐਵੇਂ ਤੁਸੀਂ ਇਹਨਾਂ ਦੇ ਗੱਲਾਂ ਚਾਈ ਜਾਂਦੇ ਹੋ ਪੰਜਾਬ ਨੂੰ ਮਾਰਨ ਵਾਲੇ ਲੋਕ ਲੁੱਟਣ ਵਾਲੇ ਲੋਕਾਂ ਦਾ ਸਾਥ ਦੇ ਰਹੇ ਹੋ ਪੂਰੀ ਜ਼ਿੰਦਗੀ ਤੁਸੀਂ ਪੰਜਾਬ ਦੇ ਅਫਸਰ ਰਹੇ ਹੋ ਘੱਟ ਤੋਂ ਘੱਟ ਇੰਨੀ ਸ਼ਰਮ ਤਾਂ ਕਰੋ ਕਿ ਤੁਸੀਂ ਪੰਜਾਬ ਦੇ ਲੋਕਾਂ ਦੀ ਕਬਜ਼ਾ ਕਰ ਲੁੱਟਣਾ ਹੈ ਉਹਨਾਂ ਦਾ ਸਾਥ ਦੇ ਰਹੇ ਹਾਂ ਤੇ ਦੂਜੇ ਬੰਦੇ ਕਿਹੜੇ ਐ ਤੁਸੀਂ ਹੈਰਾਨ ਦੇ ਜੂਗੇ ਜਿਹਦਾ ਕੋਈ ਲੈਣਾ ਦੇਣਾ ਪੰਜਾਬ 'ਚ ਨਹੀਂ ਇੱਕ ਦਿੱਲੀੋਂ ਹੈਗਾ ਉਹਨ ਰਾਗ ਕੁੰਡੂ ਨਾਮ ਵੀ ਨਹੀਂ ਕਿਹਾ ਜਾਂਦਾ ਯਾਰ ਉਹ ਕਮੇਟੀ ਵਿੱਚ ਚੀਫ ਸੈਕਟਰੀ ਨਰਾਜੀ ਨੇ ਸਾਰੇ 40 ਹੇਕੜ ਅਕਵਾਇਰ ਕਰਨਾ ਹੈ ਉਹਨ ਰਾਗ ਕੁੰਡੂ ਦੂਜਾ ਹੈਗਾ ਸ਼ੌਕਤ ਰੋਏ ਮੈਨੂੰ ਲੱਗਦਾ ਉਥੋਂ ਬੰਗਾਲ ਦਾ ਹੋਣਾ ਇੱਕ ਵੈਬਬ ਮਹੇਸ਼ਵਰੀ ਮਹੇਸ਼ਵਰੀ ਕਿੱਥੋਂ ਦੇ ਹਾਂ ਉਧਰ ਇਹ ਕੋਈ ਸੀਵਾ ਬੰਸਰ ਨਾ ਹੀ ਨਹੀਂ ਪਤਾ ਯਾਰ ਸਾਰੇ ਉਥੋਂ ਲਿਆਉਂਦੇ ਆ ਹੁਣ ਆ 40 ਹੇਕੜ ਅਕਵਾਇਰ ਕਰਨਗੇ ਮੈਂ ਕੁੰਡੂ ਸ਼ੁੰਡੂ ਸਾਰਿਆਂ ਨੂੰ ਕਹਿ ਦੇਣਾ ਪੰਜਾਬ 'ਚ ਨਹੀਂ ਵੰਡ ਦਿੰਦੇ ਮੈਂ ਤੁਹਾਨੂੰ ਗਰੰਟੀ ਦਿੰਦਾ ਮੈਂ ਤੁਹਾਨੂੰ ਗਰੰਟੀ ਦਿੰਦਾ ਜਿਵੇਂ ਬਾਪੂ ਬਾਦਲ ਨੇ ਕਦੇ ਪਰਵਾਹ ਨਹੀਂ ਕੀਤੀ ਜਦੋਂ ਕੋਈ ਪੰਗਾ ਲੈਂਦਾ ਸੀ ਪੰਜਾਬ ਦਾ ਕੌਮ ਨਾ ਬਾਪੂ ਬਾਦਲ ਅੱਗੇ ਹੁੰਦੇ ਸੀ ਕਿ ਨਹੀਂ ਤੇ ਉਹਨਾਂ ਦੇ ਨਾਲ ਥੋੜੇ ਬਜ਼ੁਰਗ ਹੁੰਦੇ ਸੀ ਕਿ ਨਹੀਂ ਉਵੇਂ ਹੀ ਅਕਾਲੀ ਦਲ ਥੋਡੀ ਮਾਂ ਪਾਰਟੀ ਆ ਪੰਜਾਬ ਦੀ ਆ ਖੇਤਰੀ ਪਾਰਟੀ ਆ ਥੋਡੀ ਆ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਆ ਪੰਜਾਬ ਵਾਸਤੇ ਆ ਸਾਡੀ ਸੁਬਾਦਲ ਬਾਪੂ ਬਾਦਲ ਜਦੋਂ ਉੜਦੇ ਸੀ ਉਹਨਾਂ ਦੇ ਦਿਲ ਚ ਪੰਜਾਬ ਸੀ ਸੌਂਦੇ ਸੀ ਪੰਜਾਬ ਸੀ ਉਨਾ ਦੇ ਦਿਲ ਚ ਗ੍ਰੀਪ ਸੀ ਕਿਸਾਨ ਸੀ ਮੁੱਖ ਮੰਤਰੀ ਹੁੰਦੇ ਮੈਨ ਲੱਗਦਾ ਕੋਈ ਦਿਨ ਨਹੀਂ ਸੀ ਜਿੱਥੇ 5 ਵਜੇ ਉੱਠ ਕੇ ਕਿਸੇ ਨਾ ਕਿਸੇ ਪਿੰਡ ਚ ਸੱਤ ਚ ਵੇੜੇ ਚ ਜਾਂ ਕਿਸੇ ਦੇ ਘਰੇ ਨਾ ਹੋਣ ਮੁੱਖ ਮੰਤਰੀ ਉਹ ਹੁੰਦਾ ਐ ਇੰਨਾ ਵਾਂਗੂ ਨਹੀਂ ਜਿਹੜੇ ਆਪਾਂ 10 ਸਾਲ ਖਰਾਬ ਕਰ ਲੇ ਇੱਕ ਕੈਪਟਨ ਅਮਰਿੰਦਰ ਸਿੰਘ ਇੱਥੇ ਹੀ ਬਠਿੰਡੇ ਉਹਨੇ ਝੂਠੀ ਸੌਂ ਖਾ ਗਈ ਤੇ ਆਪਾਂ ਸਾਰੇ ਮਗਰ ਲੱਗ ਗਏ ਉਹਦੇ ਵਾਰਾ ਇੱਕ ਨਵਾਂ ਠੱਗ ਆ ਗਿਆ ਝਾੜੂ ਵਾਲੇ ਆ ਪਾਉਣ ਮਗਰ ਲੱਗੇ ਤੇ 10 ਸਾਲ ਕੀ ਹੋਇਆ ਜਿੰਦਗੀ ਖਰਾਬ ਹੋ ਗਈ ਨਾ ਹੁਣ ਆਪਾਂ ਮੈਂ ਕਹਿਣਾ ਚਾਹਣਾ ਹੁਣ ਮੈਂ ਤੁਹਾਨੂੰ ਪੂਰੇ ਪੰਜਾਬ ਦਾ ਨਕਸ਼ਾ ਦੱਸਦਾ ਹਾਂ ਅੱਜ ਅਖਬਾਰ 'ਚ ਵੀ ਆਇਆ ਹੈ ਅੰਗਰੇਜ਼ੀ ਟ੍ਰਿਬਿਊਨ 'ਚ ਪਿਛਲੇ 25 ਸਾਲਾਂ 'ਚ ਕੱਲਾ 11000 ਏਕੜ ਅਕਵਾਇਰ ਹੋਇਆ 25 ਸਾਲਾਂ 'ਚ 25 ਸਾਲਾਂ ਆ ਯਾਰ ਥੱਲੇ ਬੈਜੋ ਥੱਲੇ ਬਹਿ ਜਾਓ ਸਾਰੇ ਉਹ ਨਹੀਂ ਨਹੀਂ ਉਹ ਕੈਮਰੇ ਵਾਲੇ ਜਿਆਦਾ ਬੰਦ ਕਰ ਥੱਲੇ ਬੱਠੋ ਯਾਰ ਗੁਰਜੀਤ ਥੱਲੇ ਨਾ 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 ਥੱਲੇ ਥੱਲੇ ਬਹਿ ਜਾਓ ਹਾਂ ਥਾ ਥੱਲੇ ਸਾਰੇ ਹਾਂ ਹੁਣੇ ਦੱਸ ਮੈਂ ਤੁਹਾਨੂੰ ਦੱਸਣਾ ਚਾਹਣਾ ਯਾਰ ਤੁਸੀਂ ਵੀ ਥੋੜੇ ਹੋ ਜਾਓ ਗੋਡੇ ਥੋੜੇ ਥੱਲੇ ਕਰ ਲਓ ਮੁੰਡਿਓ ਥੋੜਾ ਕੋਈ ਫਰਕ ਨਹੀਂ ਪੈਂਦਾ ਉਹ ਤੂੰ ਵੀ ਹੋ ਜਾ ਗਰੂ ਅੱਛਾ 25 ਸਾਲਾਂ ਪਿਛਲੇ 25 ਸਾਲਾਂ ਚ ਟੋਟਲ 11000 ਕਿਲਾ ਅਕਵਾਇਰ ਹੋਇਆ ਹੈ ਹਲੇ ਤੱਕ 2000 ਕਿਲਾ ਤਾਂ ਡਿਵੈਲਪ ਹੀ ਨਹੀਂ ਹੋਇਆ 25 ਸਾਲਾਂ ਚ ਤੇ ਇਹਨਾਂ ਨੇ ਕਿੰਨਾ ਕਰ ਰਿਹਾ 40000 ਕਿਲਾ ਆ ਤਾਂ ਦੇਖ ਰਿਹਾ ਗਰਮ ਪਾਣੀ ਕਿੰਨਾ ਕੇ ਗਰਮ ਹੈ ਜੇ ਉਹਨਾਂ ਨੂੰ ਲੱਗਿਆ ਠੰਡਾ ਹੈ ਤੇ 60 7000 ਕਿਲਾ ਹੋਰ ਚੱਕ ਲੈਣਗੇ ਕੋਈ ਜ਼ਮੀਨ ਨਹੀਂ ਨਹੀਂ ਮੈਂ ਤੁਹਾਨੂੰ ਹੋਰ ਦੱਸਦਾ ਪੂਰਾ ਚੰਡੀਗੜ੍ਹ ਚੰਡੀਗੜ੍ਹ ਬਣੇ ਨੂੰ ਕਿੰਨਾ ਟਾਈਮ ਹੋ ਗਿਆ ਮਲੇ 75 75 ਸਾਲ ਹੋ ਗਏ 75 ਸਾਲ ਹੋ ਗਏ 75 ਸਾਲ ਹੋ ਗਏ ਪੂਰਾ ਚੰਡੀਗੜ੍ਹ 28000 ਕਿੱਲਿਆਂ ਚ ਅਕਵਾਇਰ ਕੀਤੀ ਸੀ ਉਦੋਂ 28000 ਹਲੇ ਵੀ 8000 ਕਿੱਲਾ ਖਾਲੀ ਪਿਆ ਤੇ ਆ ਕਹਿੰਦੀ ਐ 40000 ਲੈਣਾ ਕਿਸ ਵਾਸਤੇ ਐ ਕਿਉਂਕਿ ਬਿਲਡਰਾਂ ਨੇ ਐਡਵਾਂਸ ਫੜੀ ਬੈਠੇ ਐ ਮੈਂ ਕੇਜਰੀਵਾਲ ਤੇ ਬਿਲਡਰਾਂ ਨੂੰ ਵੀ ਦੱਸਣਾ ਚਾਹਣਾ ਆ ਅਕਾਲੀ ਦਲ ਤੁਹਾਨੂੰ ਵੜ ਨਹੀਂ ਦਊਗਾ ਤੇ ਮੈਂ ਅੱਜ ਕਹਿਣਾ ਪੰਜਾਬ ਦੇ ਲੋਕ ਖੜੇ ਐ ਆਬ ਹਾਦਰ ਸੂਰਮੇ ਐ ਜਿਹੜੇ ਕੁਝ ਵੀ ਕੁਰਬਾਨੀ ਕਰ ਸਕਦੇ ਐ ਭਗਵਾਨਤਮਨ ਕੇਜਰੀਵਾਲ ਤੈਨੂੰ ਗੋਡੇ ਟੇਕਣੇ ਹੀ ਪੈਣੇ ਐ ਵਾਪਸ ਕਾਨੂੰਨ ਲੈਣਾ ਹੀ ਪੈਣਾ ਗਰੰਟੀ ਦੇਣਾ ਜਿਵੇਂ ਕਾਲੀ ਦਲ ਚੱਲ ਪਿਆ ਇਹਨਾਂ ਨੂੰ ਗੋਡੇ ਟਿਕਣੀ ਪੈਣੇ ਆ ਤੁਹਾਡੀ ਤਾਕਤ ਸਾਹਮਣੇ ਟਿਕਣੇ ਪੈਣੇ ਆ ਆ ਜਿਹੜੀ ਇੱਕ ਬਹੁਤ ਵੱਡੀ ਨੁਕਸਾਨ ਜਿਹੜਾ ਇਹਨਾਂ ਨੇ ਕੀਤਾ ਨਾ ਤੁਹਾਨੂੰ ਉਹਦਾ ਵੀ ਪਤਾ ਹੋਣਾ ਚਾਹੀਦਾ ਜਿਹੜੀ ਨੋਟੀਫਿਕੇਸ਼ਨ ਕੀਤੀ ਹੈ 40 ਹਜ਼ਾਰ ਕਿੱਲੇ ਤੇ ਹੁਣ ਉੱਥੇ ਕੋਈ ਰਜਿਸਟਰੀ ਨਹੀਂ ਹੋ ਸਕਦੀ ਕੋਈ ਸੀਐਲਯੂ ਨਹੀਂ ਹੋ ਸਕਦਾ ਕੋਈ ਉਹਦੇ ਤੇ ਤੁਸੀਂ ਜੇ ਇਹ ਅੱਛਾ ਕੀ ਕਹਿੰਦੇ ਆ ਕਿ ਜਿਹੜਾ ਤੁਹਾਡਾ ਖੇਤੀ ਦਾ ਲੋਨ ਹੈ ਫਿਰ ਅਸੀਂ ਤੁਹਾਡੇ ਪਲਾਟ ਤੇ ਕਰ ਦਾਂਗੇ ਜਿਹੜੇ ਦੇਵਾਂਗੇ ਉਹ ਖੇਤੀ ਦਾ ਕਮਾ ਕੇ ਅਸੀਂ ਲਾਹ ਨਦੇਸੀ ਲੋਨ ਪਲਾਟ ਜੇ 10 ਸਾਲ ਨਾਲ ਕੋਲਨੀ ਕੱਟੀ ਤੇ ਪਲਾਟ ਦਾ ਕੀ ਹੋਊਗਾ ਅਸਲੀ ਗੱਲ ਇਹਨਾਂ ਦੇ ਹੈ ਕਿ ਇਹਨਾਂ ਨੇ ਕਬਜ਼ਾ ਕਰਨਾ ਹੈ ਜਿਹੜਾ ਅਕਾਲੀ ਦਲ ਨਹੀਂ ਹੋ